ਗੱਡੀ ਦੇ ਪਿੱਛੇ ਗੱਡੀ ਲੱਗੀ ਹੈ।
ਅੱਛਾ ਜੀ।
ਤੇ ਡਰਾਈਵਰ ਚਲਾ ਰਿਹਾ ਤਾਂ ਇੱਕ ਇਕੱਲਾ ਹੀ ਸੀਗਾ ਮੁੰਡਾ, ਉਹਦੀ ਡੈਥ ਹੋ ਗਈ ਵੀ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਦੋ ਜਣੇ ਸੀ, ਇਕੱਲਾ ਹੀ ਸੀ?
ਇਕੱਲਾ ਹੀ ਸੀਗਾ ਵੀਰੇ ਇਹ।
ਉਹਨਾਂ ਦੀ ਡੈਥ ਹੋ ਗਈ। ਪੁਲਿਸ ਮੌਕੇ ਤੇ ਆ ਗਈ ਸੀ?
ਹਾਂਜੀ, ਪੁਲਿਸ ਮੌਕੇ ਤੇ ਆ ਗਈ ਸੀਗੀ।
ਪੁਲਿਸ ਨੇ ਪੂਰਾ
ਪੁਲਿਸ ਨੇ ਪੂਰਾ ਸਹਿਯੋਗ ਦਿੱਤਾ, ਪੁਲਿਸ ਦੇ ਸਹਿਯੋਗ ਨਾਲ ਕੱਢ ਕੇ ਲੈ ਕੇ ਗਏ ਆ ਹੁਣ ਇੱਥੋਂ ਗੱਡੀ ਵਿੱਚੋਂ ਜੀ, ਤੇ ਸਿਵਲ ਹਸਪੀਟਲ ਪਹੁੰਚਾ ਦਿੱਤੀ।
ਇਹ ਕਿੱਥੋਂ ਆ ਕੇ ਤੁਹਾਡੀ ਸੀ ਗੱਡੀ, ਮਾੜਾ ਪਤਾ?
ਇਹ ਗੱਡੀ ਹਰਿਆਣੇ ਤੋਂ ਝਾਂਡਲੀ ਤੋਂ ਸੀਮਿੰਟ ਭਰ ਕੇ ਆਈ ਸੀ।
ਜਾਂ ਡਰਾਈਵਰ ਸੌਂ ਗਿਆ ਕਿਤੇ, ਨੀਂਦ ਆ ਗਈ ਉਹਨੂੰ, ਇਸ ਕਾਰਨ ਹਾਦਸਾ ਹੋ ਗਿਆ। ਹੋਰ ਕੋਈ
ਡਰਾਈਵਰ ਦਾ ਕੁਛ ਨਾਮ ਪਤਾ ਜੀ?
ਹਾਂਜੀ।
ਡਰਾਈਵਰ ਦਾ ਨਾਮ ਪਤਾ ਲੱਗਿਆ?
ਨਹੀਂ, ਕੋਈ ਨਾਮ ਨਹੀਂ ਪਤਾ ਲੱਗਾ। ਉਹ ਮੌਕੇ ਤੇ ਜਿਉਂਦਾ ਰਿਹਾ, ਮੁੰਡਾ ਡੈੱਡ ਹੋ ਗਿਆ, ਜ਼ਿਆਦਾ ਚਿਰ ਉਹਦਾ ਪਤਾ ਨਹੀਂ ਲੱਗਿਆ।
ਠੀਕ ਹੈ।
ਪਰ ਇਹਨਾਂ ਦੀ ਦਵਾ ਦਵ ਪੂਰੀ ਹੋ ਗਈ ਸੀ, ਐਂਬੂਲੈਂਸਾਂ ਵੀ ਆ ਗਈਆਂ ਸੀ, ਰੋਡ ਵਾਲੇ ਵੀ ਸਾਰੇ ਆ ਗਏ ਸੀ, ਠੀਕ ਨਾ, ਮੁਲਾਜ਼ਮ ਪੁਲਿਸ ਵੀ ਆ ਗਈ ਸੀ, ਪਰ ਉਹ ਫਸ ਹੀ ਇੰਨਾ ਚੁੱਕਾ ਸੀ ਵਿੱਚ ਲੱਤਾਂ ਕੱਟ ਕੇ ਨਿਕਲਣਾ।
ਠੀਕ, ਠੀਕ।
ਡਰਾਈਵਰ ਸੀ ਨਾਲ, ਕਨੈਕਟਰ ਸੀ ਨਾਲ?
ਨਹੀਂ, ਇਕੱਲਾ ਡਰਾਈਵਰ ਸੀ।
ਠੀਕ ਹੈ, ਠੀਕ ਹੈ ਜੀ।
ਆਪਾਂ ਨੂੰ ਇਨਫੋਰਮੇਸ਼ਨ ਮਿਲੀ ਆ, ਕੋਈ ਪਬਲਿਕ ਸੇਵਾਦਾਰ ਸੀਗਾ ਜਿਹਨੇ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਅਸੀਂ ਆ ਗਏ ਆ। ਹੁਣ ਆ ਪਬਲਿਕ ਵਾਲੇ ਦੋ ਕੁ ਬੰਦੇ ਗਏ, ਕਟਰ ਲੈਣ ਗਏ ਆ, ਤੇ ਥਾਂ ਤੇ ਬੰਦੇ ਦੀ ਮੌਤ ਹੋ ਗਈ ਹੈ ਜੀ ਵਿੱਚ ਲੱਗਣਾ।
ਕਿੰਨੇ ਬੰਦੇ ਸੀਗੇ?
ਇਕੱਲਾ ਹੀ ਬੰਦਾ।
ਇਕੱਲਾ ਹੀ ਬੰਦਾ?
ਹਾਂਜੀ, ਉਹ 'ਚ ਵੀ ਅਗਲੇ ਗੱਡੀ 'ਚ ਵੀ ਇਕੱਲਾ ਹੀ ਬੰਦਾ ਆ ਤੇ ਇਹ ਵੀ ਇਕੱਲਾ ਸੀਗਾ। ਹੋ ਸਕਦਾ ਇਹ ਬੰਦੇ ਦੀ ਨੀਂਦ ਆਈ ਹੋਵੇ, ਕੀ ਹੋਵੇ, ਰੱਬ ਜਾਣੇ ਹੁਣ।
ਕਿੰਨੇ, ਇੱਕ ਬੰਦੇ ਦੀ ਮੌਤ ਹੋਈ ਆ?
ਹਾਂਜੀ, ਉਹ ਤਾਂ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਬਿਲਕੁਲ, ਅਸੀਂ ਦਿਖਾ ਨਹੀਂ ਸਕਦੇ ਨਾ, ਤਾਂ ਤੁਹਾਡੇ ਕੋਲ ਬਰੀਫਲੀ ਪੁੱਛ ਰਹੇ ਹਾਂ, ਕਿਉਂਕਿ ਅਸੀਂ ਇਹ ਚੀਜ਼ ਨਹੀਂ ਦਿਖਾ ਸਕਦੇ।
ਠੀਕ ਹੈ।
ਤੇ ਲੇਕਿਨ ਇਹ ਜਿਹੜਾ ਹਾਦਸਾ ਜਿਹੜਾ ਤੇਜ਼ ਰਫ਼ਤਾਰ ਦੇ ਕਾਰਨ ਹੋਇਆ ਕਿ ਟਿੱਪਰ ਦੇ ਮਗਰ ਇੱਕ ਘੋੜੇ ਮਗਰ ਘੋੜਾ ਆ ਰਿਹਾ ਸੀਗਾ?
ਉਹ ਤਾਂ ਹੁਣ ਇਸ ਚੀਜ਼ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਕੁਝ ਵੀ।